ਟਿਕਟ ਤੁਹਾਡੀ ਵੀ ਫਰੀਦਕੋਟ ਤੋਂ ਕੱਟਤੀ, ਪਰ Muhammad Sadiq ਨੇ ਸੀ ਨਹੀਂ ਕੀਤੀ, ਕਿਉਂ?
ਜੇ ਬੰਦੇ ਦੀ ਚੁਆਨੀ ਅਠਿਆਨੀ ਗਿਰ ਜਾਵੇ ਕਿਤੇ ਨਾ, ਉਹਨੂੰ ਲੱਭਣ ਵਾਸਤੇ ਉਹ ਕੋਡਾ ਵੀ ਹੁੰਦਾ, ਉਹਨੂੰ ਲੱਭਣ ਵਾਸਤੇ ਉਹ ਗਾਰੇ 'ਚ ਵੀ ਹੱਥ ਮਾਰ ਲੈਂਦਾ।
ਹੂੰ ਹੂੰ
ਮੈਂ ਵੀ ਇਨਸਾਨ ਹੈ,
ਹੂੰ
ਟਿਕਟ ਕੱਟਣ ਦਾ ਦੁੱਖ ਤਾਂ ਮੈਨੂੰ ਵੀ ਹੈਗਾ, ਪਰ ਮੇਰਾ ਜੋ ਸੁਭਾਅ ਜੋ ਮੈਨੂੰ ਉੱਪਰ ਵਾਲੇ ਨੇ ਦਿੱਤਾ ਉਹ ਇਹੋ ਜਿਹਾ ਹੈ ਵੀ ਦੁੱਖ ਨੂੰ ਗਲ 'ਚ ਪਾ ਕੇ ਤੁਰੀ ਫਿਰਦਾ ਨਹੀਂ ਹੁੰਦਾ।
ਹੂੰ ਹੂੰ ਹੂੰ
ਦੁੱਖ ਆਇਆ ਸੁੱਖ ਵੀ ਆ ਜਾਊਗਾ, ਕਿਹੜੀ ਗੱਲ ਹੈ
ਅੱਛਾ, ਜਦੋਂ ਆਪਾਂ ਨੇ ਪਹਿਲਾਂ ਇੰਟਰਵਿਊ ਕਰੀ ਸੀਗੀ ਸਦੀਕ ਸਾਹਿਬ, ਤਾਂ ਤੁਸੀਂ ਕਿਹਾ ਸੀ ਕਿ ਨਾ ਤਾਂ ਮੈਂ ਐਮਐਲਏ ਦੀ ਟਿਕਟ ਮੰਗੀ ਹੈ ਤੇ ਨਾ ਹੀ ਮੈਂ ਐਮਪੀ ਦੀ ਮੰਗੀ, ਮੈਨੂੰ ਟਿਕਟ ਘਰ ਆਈ ਹੈ।
ਜੀ।
ਇਹ ਸੱਚ ਹੈ ਨਾ?
ਬਿਲਕੁਲ ਸੱਚ ਹੈ ਜੀ।
ਪਰ ਇਸ ਵਾਰ ਦਿੱਲੀ ਵੀ ਗਏ ਹੋ, ਦਿੱਲੀ ਡੇਰੇ ਵੀ ਲਾਏ ਨੇ, ਪਰ ਟਿਕਟ ਫਿਰ ਵੀ ਨਹੀਂ ਮਿਲੀ। ਇਹੋ ਜਿਹਾ ਕੀ ਗੁਨਾਹ ਕਰਤਾ? ਤੁਹਾਡਾ ਕਸੂਰ ਦੱਸਿਆ ਨਹੀਂ ਕਿਸੇ ਨੇ?
ਨਹੀਂ, ਕਸੂਰ ਕੋਈ ਨਹੀਂ ਦੱਸਿਆ, ਇਹ ਦੱਸਿਆ ਬਈ ਤੁਸੀਂ ਵਿਨਰ ਨਹੀਂ ਹੋ।
ਤੁਹਾਡੀ ਮਤਲਬ ਵਿਨੇਬਿਲਟੀ ਚੈੱਕ ਕੀਤੀ ਗਈ ਹੈ ਕਿ ਤੁਸੀਂ ਜਿੱਤ ਨਹੀਂ ਰਹੇ ਹੋ।
ਹੁਣ ਮੈਨੂੰ ਨਹੀਂ ਪਤਾ ਕਿਹਨੇ ਚੈੱਕ ਕੀਤੀ ਹੈ, ਹੈ ਜੀ, ਜਾਂ ਜਿਨ੍ਹਾਂ ਕੋਲੇ ਕਿਹਨਾਂ ਕੋਲੇ ਚੈੱਕ ਕੀਤੀ ਹੈ।
ਹੂੰ ਜਿਹਨੂੰ ਟਿਕਟ ਨਹੀਂ ਮਿਲਦੀ ਸਦੀਕ ਸਾਹਿਬ, ਉਹ ਤਾਂ ਸ਼ਾਮ ਨੂੰ ਪਾਰਟੀ ਬਦਲ ਦਿੰਦੇ ਨੇ। ਤੁਹਾਡੇ ਧੂਰੀ ਤੋਂ ਮਾਲਵੇ ਦੇ ਨੇ, ਦਲਵੀਰ ਗੋਲਡੀ ਟਿਕਟ ਨਹੀਂ ਮਿਲੀ, ਉਹ ਗਏ ਨਵੀਂ ਪਾਰਟੀ। ਰਵਨੀਤ ਬਿੱਟੂ ਨੇ ਪਾਰਟੀ ਬਦਲਤੀ, ਗੁਰਪ੍ਰੀਤ ਜੀਪੀ ਉਹ ਪਾਰਟੀ ਬਦਲ ਗਏ, ਰਾਜਕੁਮਾਰ ਚੱਬੇਵਾਲ ਉਹ ਪਾਰਟੀ ਬਦਲ ਗਏ। ਤਾਂ ਤੁਹਾਡੇ ਜ਼ਿਹਨ 'ਚ ਕਦੇ ਆਇਆ, ਤੁਹਾਡੇ ਦਿਮਾਗ 'ਚ ਕਦੇ ਆਇਆ ਕਿ ਇੱਧਰੋਂ ਨਹੀਂ ਇੱਧਰੋਂ ਲੜ ਲੈਂਦੇ ਹਾਂ, ਨਾਲੇ ਤਾਂ ਮੁੱਖ ਮੰਤਰੀ ਭਗਵੰਤ ਮਾਨ ਤੁਹਾਡੇ ਬਹੁਤ ਖਾਸ ਦੋਸਤ ਨੇ। ਤੁਹਾਡਾ ਦਿਲ ਕਰਿਆ ਮੈਂ ਪਾਰਟੀ ਛੱਡਦਾ, ਟਿਕਟ ਤਾਂ ਤੁਹਾਨੂੰ ਵੀ ਨਹੀਂ ਦਿੱਤੀ?
ਜੇ ਮੇਰਾ ਦਿਲ ਕਰਦਾ ਹੁਣ ਇੱਥੇ ਬੈਠਾ ਹੁੰਦਾ, ਹੁਣ ਮੈਂ ਵੀ ਕਿਸੇ ਦੀ ਕਾਰ 'ਚ ਬੈਠਾ ਹੁੰਦਾ। ਤੁਕ ਤਾਂ ਹੈ ਨਹੀਂ, ਪਰ ਮੈਨੂੰ ਜਿਹੜਾ ਪਤਾ ਲੱਗਿਆ ਉਹ ਇਹ ਲੱਗਿਆ ਵੀ ਉੱਥੋਂ ਦੇ ਕੁਝ ਲੀਡਰਾਂ ਨੇ ਇਹ ਗੱਲ ਕਹੀ ਹੈ ਬਈ ਜੀ ਇਹਨਾਂ ਨੂੰ ਕੰਮ ਕਰਨਾ ਨਹੀਂ ਆਉਂਦਾ। ਤੇ ਮੈਂ ਗਗਨ ਜੀ ਇਹ ਸੋਚਦਾ ਵੀ ਇਹ ਧਨੁਸ਼ਧਾਰੀ ਵੀਰ ਅਰਜਨ ਦੇ ਪੁੱਤਰ ਨੇ, ਵੀਰ ਅਭਿਮਨਿਊ ਨੇ, ਜਿਹੜੇ ਮਾਂ ਦੇ ਪੇਟ ਚੋਂ ਸਿੱਖ ਕੇ ਆਏ ਨੇ।
ਹੂੰ ਹੂੰ
ਦੁਨੀਆ ਜਾ ਕੇ ਕੋਈ ਸਿੱਖਦਾ, ਤੇ ਮੈਨੂੰ ਜਦੋਂ ਉੱਧਰ ਲੈ ਕੇ ਗਏ ਨੇ ਮੈਂ ਵੀ ਕੁਝ ਸਿੱਖਿਆ ਹੀ ਹੋਊਗਾ, ਸਿੱਖ ਕੇ ਕੀਤਾ ਨਾ।
ਹਾਂ ਹੂੰ ਹੂੰ
ਜਿਹੜੇ ਇਹ ਗੱਲ ਕਹਿੰਦੇ ਨੇ ਨਾ ਵੀ ਇਹਨਾਂ ਨੂੰ ਜੀ ਕਲਾਕਾਰਾਂ ਨੂੰ ਤਾਂ ਇਹ ਕੰਮ ਆਉਂਦਾ ਹੀ ਨਹੀਂ ਹੈ, ਮੈਨੂੰ ਨਹੀਂ ਪਤਾ ਵੀ ਉਹ ਕਿਹਦੇ ਕਹੇ ਤੋਂ ਕਹਿੰਦੇ ਨੇ ਜਾਂ ਉਹਨਾਂ ਦੀ ਸੋਚ ਕੀ ਕਹਿੰਦੀ ਹੈ। ਜੇ ਕੋਈ ਉਹਨਾਂ ਨੂੰ ਪੁੱਛੇ ਵੀ ਤੁਸੀਂ ਕੋਠੇ ਟੱਪਣੀਆਂ ਵਾਂਗੂ, ਹਾਂਜੀ, ਕਦੇ ਔਸ ਕੋਠੇ, ਕਦੇ ਔਸ ਕੋਠੇ, ਕਦੇ ਔਸ ਕੋਠੇ ਤੁਸੀਂ ਜਾਂਦੇ ਆਉਂਦੇ ਰਹੇ ਹੋ, ਤੁਸੀਂ ਉਹਨਾਂ ਲੋਕਾਂ ਤੇ ਦੋਸ਼ ਲਾ ਰਹੇ ਹੋ ਜਿਨ੍ਹਾਂ ਨੇ ਆਪਣੇ ਆਪ ਨੂੰ ਪਾਰਟੀ ਦੇ ਸਮਰਪਿਤ ਕੀਤਾ ਹੋਇਆ।
ਹੰਸ ਜੀ ਨਾਲ ਗੱਲਬਾਤ ਹੋਈ ਤੁਹਾਡੀ?
ਨਹੀਂ, ਉਹਨਾਂ ਨੇ ਮੇਰੇ ਜਦ ਟਿਕਟ ਨਹੀਂ ਮਿਲੀ ਨਾ, ਮੈਨੂੰ ਅਫਸੋਸ ਕੀਤਾ ਸੀਗਾ, ਕਹਿੰਦੇ ਜੀ ਨਹੀਂ ਮਿਲੀ ਤਾਂ ਬਹੁਤ ਅਫਸੋਸ ਹੈ।
ਹੂੰ
ਮੈਂ ਕਿਹਾ ਨਹੀਂ ਸੰਤ, ਗੱਲ ਇਹ ਹੈ ਤੈਨੂੰ ਉੱਥੋਂ ਇੱਥੇ ਭੇਜ ਦਿੱਤਾ, ਤੈਨੂੰ ਵੀ ਅਫਸੋਸ ਹੋਊਗਾ। ਕਹਿੰਦਾ ਮੈਨੂੰ ਵੀ ਹੈਗਾ।
ਇਹ ਗੱਲ ਇਹ ਗੱਲ ਹੋਈ?
ਉਹ ਪਰਸੋਂ ਚੌਥੇ ਹੋਈ ਸੀ।
ਹਾਂ ਹਾਂ ਹੂੰ
ਮੈਂ ਕਿਹਾ ਇਹ ਪਾਰਟੀਆਂ ਦੇ ਮਤਲਬ ਤਰੀਕੇ ਨੇ, ਉਹ ਕੀ ਕਰਨਾ ਚਾਹੁੰਦੇ ਨੇ, ਕੀ ਕਰਦੇ ਨੇ, ਉਹਨਾਂ ਨੂੰ ਕੀ ਰਾਸ ਆਉਂਦਾ, ਉਹ ਤੁਹਾਡਾ ਔਰ ਮੇਰਾ ਨਹੀਂ ਸੋਚਦੇ, ਜਿਹੜਾ ਉਹਨਾਂ ਨੂੰ ਰਾਸ ਆਉਂਦਾ ਉਹ ਕੁਛ ਕਰਦੇ ਨੇ।
ਹਾਂ ਹਾਂ ਹੂੰ ਹੂੰ
ਵੀ ਯੋਗੀ ਜੀ ਨੂੰ ਬਾਬਾ ਬੁਲਡੋਜ਼ਰ ਵੀ ਕਹਿੰਦੇ ਨੇ।
ਹਾਂ।
ਜਿਹੜਾ ਕਿਸੇ ਕਾਨੂੰਨ 'ਚ ਨਹੀਂ ਲਿਖਿਆ ਹੈ, ਉਹ ਉਹਨਾਂ ਦਾ ਨਾਂ ਹੈ।
ਅੱਛਾ।
ਕਿਸੇ ਕਾਨੂੰਨ ਦੀ ਕਿਤਾਬ 'ਚ ਬੁਲਡੋਜ਼ਰ ਨਹੀਂ ਹੈ, ਇਹ ਬਾਬਾ ਜੀ ਦਾ ਨਾਂ ਹੈ।
ਹਾਂ।
ਹੁਣ ਤੁਸੀਂ ਆਪ ਸਮਝ ਲਓ ਵੀ ਉਹ ਕੀ ਨੇ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਸਿਆਸਤ ਦੇ ਵਿੱਚ ਲਗਾਤਾਰ ਉਥਲ-ਪੁਥਲ ਜਾਰੀ ਹੈ ਤੇ ਗੱਲ ਕਾਂਗਰਸ ਪਾਰਟੀ ਦੀ ਕਰਨ ਜਾ ਰਹੇ ਹਾਂ, ਕਿਉਂਕਿ ਇਸ ਵੇਲੇ ਮੇਰੇ ਨਾਲ ਕਾਂਗਰਸੀ ਨੇਤਾ ਤੇ ਫਰੀਦਕੋਟ ਤੋਂ ਸਾਂਸਦ Muhammad Sadiq ਮੌਜੂਦ ਨੇ ਤੇ ਇਸ ਵੇਲੇ ਸਦੀਕ ਸਾਹਿਬ ਨਾਲ ਸਪੈਸ਼ਲ ਪੋਡਕਾਸਟ ਕਰਨ ਜਾ ਰਹੇ ਹਾਂ। ਬਹੁਤ ਸਵਾਗਤ ਹੈ ਸਰ।
ਧੰਨਵਾਦ ਗਗਨ ਜੀ, ਮੈਂ ਆਪ ਜੀ ਦਾ ਧੰਨਵਾਦ ਕਰਦਾ ਔਰ ਆਪ ਦੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਬੜੇ ਅਦਬ, ਸਤਿਕਾਰ ਅਤੇ ਪਿਆਰ ਨਾਲ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ।
ਸਦੀਕ ਸਾਹਿਬ, ਜਿਹੜਾ ਮੌਸਮ, ਜਿਹੜਾ ਦੌਰ ਚੱਲ ਰਿਹਾ ਹੈ, ਉਹਦੇ ਵਿੱਚ ਰੁੱਸਣਾ, ਮਨਾਉਣਾ, ਪਾਰਟੀਆਂ ਛੱਡ ਦੇਣਾ, ਗੱਦਾਰੀਆਂ, ਵਫਾਦਾਰੀਆਂ ਦੇ ਇਲਜ਼ਾਮਾਤ ਚੱਲਦੇ ਆ ਰਹੇ ਨੇ। ਟਿਕਟ ਤੁਹਾਡੀ ਵੀ ਫਰੀਦਕੋਟ ਤੋਂ ਕੱਟਤੀ, ਪਰ Muhammad Sadiq ਨੇ ਸੀ ਨਹੀਂ ਕੀਤੀ, ਕਿਉਂ?
ਗਗਨ ਜੀ, ਹਾਂ ਤਾਂ ਮੈਂ ਵੀ ਇਨਸਾਨ ਹੀ।
ਹਾਂ।
ਜੇ ਬੰਦੇ ਦੀ ਚੁਆਨੀ ਅਠਿਆਨੀ ਗਿਰ ਜਾਵੇ ਕਿਤੇ ਨਾ, ਉਹਨੂੰ ਲੱਭਣ ਵਾਸਤੇ ਉਹ ਕੋਡਾ ਵੀ ਹੁੰਦਾ, ਉਹਨੂੰ ਲੱਭਣ ਵਾਸਤੇ ਉਹ ਗਾਰੇ 'ਚ ਵੀ ਹੱਥ ਮਾਰ ਲੈਂਦਾ।
ਹੂੰ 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 ਹੂੰ
ਮੈਂ ਵੀ ਇਨਸਾਨ ਹੈ। ਟਿਕਟ ਕੱਟਣ ਦਾ ਦੁੱਖ ਤਾਂ ਮੈਨੂੰ ਵੀ ਹੈਗਾ, ਪਰ ਮੇਰਾ ਜੋ ਸੁਭਾਅ ਜੋ ਮੈਨੂੰ ਉੱਪਰ ਵਾਲੇ ਨੇ ਦਿੱਤਾ, ਉਹ ਇਹੋ ਜਿਹਾ ਹੈ ਵੀ ਦੁੱਖ ਨੂੰ ਗਲ 'ਚ ਪਾ ਕੇ ਤੁਰੀ ਫਿਰਦਾ ਨਹੀਂ ਹੁੰਦਾ।
ਹੂੰ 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 ਹੂੰ
ਦੁੱਖ ਆਇਆ, ਸੁੱਖ ਵੀ ਆ ਜਾਊਗਾ, ਕਿਹੜੀ ਗੱਲ ਹੈ ਇਹ? ਇਹ ਕੋਈ ਖਾਸ ਗੱਲ ਨਹੀਂ ਹੈ।
ਹੂੰ
ਹਾਂ, ਤਕਲੀਫ ਜ਼ਰੂਰ ਹੁੰਦੀ ਹੈ ਵੀ ਲੋਕਾਂ ਦੀ ਸੇਵਾ ਕੀਤੀ ਸੀ, ਦੁਬਾਰਾ ਮੌਕਾ ਮਿਲਦਾ ਸ਼ਾਇਦ ਉਦੋਂ ਚੰਗੀ ਸੇਵਾ ਕਰ ਸਕਦਾ ਸੀ, ਕਿਉਂਕਿ ਕੁਝ ਗਿਆਨ ਹੋ ਜਾਂਦਾ, ਐਕਸਪੀਰੀਅੰਸ ਹੋ ਜਾਂਦਾ, ਕੁਝ ਸਿੱਖ ਲਈਦਾ ਅਤੇ ਉਸ ਤੋਂ ਮਗਰੋਂ ਫਿਰ ਜ਼ਿਆਦਾ ਸੇਵਾ ਕਰਨ ਦਾ ਮੌਕਾ ਜਦੋਂ ਮਿਲਦਾ ਹੈ ਤਾਂ ਅੱਛੇ ਤਰੀਕੇ ਨਾਲ ਕਰ ਲਈਦੀ ਹੈ।
ਹੂੰ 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 ਹੂੰ
ਤਾਂ ਇਹ ਗੱਲ ਸੀ, ਹੋਰ ਕੋਈ ਗੱਲ ਨਹੀਂ ਹੈ।
ਅਦਾਕਾਰ ਰਹੇ ਹੋ, ਫਿਲਮਾਂ ਵੀ ਕੀਤੀਆਂ ਪੰਜਾਬੀ, ਤਾਂ ਲੰਬਾ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ Muhammad Sadiq ਦਾ ਗਾਇਕ ਵਜੋਂ ਵੱਡਾ ਰੁਤਬਾ ਹੈ। ਪਰ ਮੈਂ ਅਗਰ ਕਿਸ Muhammad Sadiq ਸਿਆਸਤਦਾਨ ਨੂੰ ਮਿਲਾਂ ਸਦੀਕ ਸਾਹਿਬ, ਤਾਂ ਕੀ ਆਬਜ਼ਰਵ ਕੀਤਾ? ਐਮ ਐਲ ਏ ਬਣ ਕੇ ਰਹੇ ਹੋ, ਐਮ ਪੀ ਹੋ, ਤਾਂ ਕੀ ਕੀ ਚੀਜ਼ਾਂ ਜਿਹੜੀਆਂ ਸਿਆਸਤ ਦੇ ਵਿੱਚੋਂ ਤੁਸੀਂ ਸਿੱਖ ਕੇ ਆਏ ਹੋ? ਹਾਲਾਂਕਿ ਹੁਣ ਟਿਕਟ ਜ਼ਰੂਰ ਨਹੀਂ ਮਿਲੀ, ਪਰ ਫਿਰ ਵੀ ਹੁਣ ਸਿਆਸਤਦਾਨ ਵੀ ਹੋ, ਤਾਂ ਸਿੱਖਿਆ ਕੀ ਹੈ ਕਿ ਇਹਨਾਂ ਦਸ ਸਾਲਾਂ ਦੇ ਵਿੱਚ ਇਹ ਚੀਜ਼ ਸਿੱਖੀ ਹੈ, ਲੋ ਦੇਸ਼ ਦੀ ਸੰਸਦ ਦੇ ਵਿੱਚ ਬੋਲ ਕੇ ਆਏ ਹੋ?
ਗਗਨ ਜੀ, ਸਭ ਤੋਂ ਪਹਿਲੀ ਗੱਲ ਇਹ ਹੈ ਵੀ ਮੈਂ ਸਿਆਸਤਦਾਨ ਨਹੀਂ ਹਾਂ, ਮੈਂ ਇੱਕ ਕਲਾਕਾਰ ਹਾਂ।
ਹੂੰ ਹੂੰ ਹੂੰ
ਮੈਂ ਜ਼ਿੰਦਗੀ ਦੇ ਵਿੱਚ ਆਪਣੇ ਸੰਗੀਤ ਰਾਹੀਂ, ਗੀਤਾਂ ਰਾਹੀਂ, ਚਾਹੇ ਮੇਰੀ ਜੀਵਿਕਾ ਦਾ ਸਾਧਨ ਸੀ, ਮੇਰੇ ਬੱਚੇ ਪਾਲਣ ਦਾ ਉਹ ਸਾਧਨ ਸੀਗਾ, ਲੇਕਿਨ ਮੈਂ ਲੋਕਾਂ ਨੂੰ ਖੁਸ਼ ਕੀਤਾ ਔਰ ਉਹਦੀ ਇਵਜ਼ ਦੇ ਵਿੱਚ ਲੋਕਾਂ ਨੇ ਮੈਨੂੰ ਬਹੁਤ ਮਾਣ ਬਖਸ਼ਿਆ।
ਹੂੰ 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 ਹੂੰ
ਮੈਂ ਪੰਜਾਬੀ ਲੋਕਾਂ ਦਾ ਕਈ ਜਨਮ ਦੇਣ ਨਹੀਂ ਦੇ ਸਕਦਾ।
ਹੂੰ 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 ਹੂੰ
ਮੈਨੂੰ ਐਮ ਐਲ ਏ ਵੀ ਬਣਾਇਆ, ਮੈਨੂੰ ਐਮ ਪੀ ਵੀ ਬਣਾਇਆ।
ਮੇਰੀ ਬਦਕਿਸਮਤੀ ਕਹਿ ਲਓ ਜਾਂ ਖੁਸ਼ਕਿਸਮਤੀ ਕਹਿ ਲਓ ਜਾਂ ਰਲਿਆ ਮਿਲਿਆ ਕੁਝ ਕਹਿ ਲਓ ਵੀ ਜਦੋਂ ਮੈਂ ਐਮ ਐਲ ਏ ਸੀ ਉਦੋਂ ਵੀ ਆਪੋਜੀਸ਼ਨ 'ਚ ਸੀਗਾ, ਕਿਉਂਕਿ ਇੱਥੇ ਅਕਾਲੀ ਭਾਜਪਾ ਦੀ ਸਰਕਾਰ ਸੀਗੀ।
ਹੂੰ ਹਾਂ। ਹੂੰ ਹਾਂ
ਜਦੋਂ ਮੈਂ ਐਮ ਪੀ ਸੀ ਉਦੋਂ ਵੀ ਐਨ ਡੀ ਏ ਦੀ ਸਰਕਾਰ, ਬੀਜੇਪੀ ਦੀ ਸਰਕਾਰ ਸੀਗੀ।
ਹਾਂ। ਹਾਂ।
ਇਸ ਕਰਕੇ ਉਦੋਂ ਵੀ ਮੈਂ ਆਪੋਜੀਸ਼ਨ ਸੀਗਾ। ਇਸ ਕਰਕੇ ਬਹੁਤਾ ਬੋਲਣ ਦਾ ਮੌਕਾ ਨਹੀਂ ਮਿਲ ਸਕਿਆ, ਬਹੁਤਾ ਕੁਝ ਕਰਨ ਦਾ ਮੌਕਾ ਨਹੀਂ ਮਿਲ ਸਕਿਆ, ਪਰ ਸਮਰੱਥਾ ਦੇ ਅਨੁਸਾਰ ਜਿੰਨਾ ਕੁ ਮੌਕਾ ਮਿਲਿਆ ਓਨਾ ਕੀਤਾ ਤੇ ਲੋਕਾਂ ਨੇ ਪ੍ਰਵਾਨ ਕੀਤਾ।
ਇਹ ਦਿਲ 'ਚ ਰੰਜ ਹੈਗਾ ਕਿ ਸੱਤਾ ਸੁੱਖ ਨਹੀਂ ਭੋਗ ਪਾਏ?
ਨਹੀਂ ਨਹੀਂ ਨਹੀਂ, ਸੁੱਖ ਸੱਤਾ ਦਾ ਕੋਈ ਨਹੀਂ ਹੁੰਦਾ, ਸੁੱਖ ਤੁਹਾਡੀ ਸੋਚ ਦਾ ਹੈ,
ਹੂੰ
ਸਿਰਫ ਸੋਚ ਦਾ। ਤੁਸੀਂ ਇਹ ਮਤਲਬ ਨਹੀਂ ਹੈ ਵੀ ਜੇ ਗੱਦਾ ਮਿਲ ਗਿਆ ਤਾਂ ਹੀ ਸੁਖੀ ਹੋ। ਨਹੀਂ, ਜੇ ਫਰਸ਼ ਤੇ ਬੈਠੇ ਹੋ, ਜੇ ਤੁਹਾਡੀ ਸੋਚ ਹੈ ਨਾ ਵੀ ਇਹ ਵੀ ਯਾਰ ਬੈਠਣ ਦੀ ਥਾਂ ਹੈਗੀ ਹੈ, ਤੇ ਤੁਸੀਂ ਉੱਥੇ ਵੀ ਸੁਖੀ ਹੋ। ਸੁੱਖ ਸੱਤਾ ਦਾ, ਸੱਤਾ ਦਾ ਸੁੱਖ ਥੋੜ੍ਹੀ ਹੁੰਦਾ। ਉਹ ਤਾਂ ਉਹ ਲੋਕ ਹੁੰਦੇ ਨੇ ਜਿਹੜੇ ਸੱਤਾ ਦਾ ਸੁੱਖ ਮਿਲਣ ਤੇ ਕੱਛਾਂ ਵਜਾਉਣ ਲੱਗ ਜਾਂਦੇ ਨੇ ਔਰ ਨਾ ਮਿਲਣ ਤੇ ਰੋਣ ਲੱਗ ਜਾਂਦੇ ਨੇ। ਮੇਰਾ ਐਸਾ ਨਾ ਸੁਭਾਅ, ਨਾ ਮੈਨੂੰ ਰੱਬ ਨੇ ਇਹੋ ਜਿਹਾ ਸੁਭਾਅ ਦਿੱਤਾ। ਮੈਂ ਤਾਂ ਰੱਬ ਦੀਆਂ ਦਿੱਤੀਆਂ ਖਾਣ ਵਾਲਾ ਬੰਦਾ ਹੈ ਜੀ। ਉਹਦੇ ਸ਼ੁਕਰਾਨਾ ਦੇ ਵਿੱਚ ਸਵੇਰੇ ਸ਼ਾਮ ਉੱਠ ਕੇ ਉਹਦਾ ਸ਼ੁਕਰ ਮਨਾ ਲਈਦਾ ਵੀ ਸ਼ੁਕਰ ਹੈ ਮਾਲਕਾ, ਅੱਜ ਦਾ ਦਿਨ ਬਹੁਤ ਹੀ ਵਧੀਆ ਲੰਘਿਆ, ਕੱਲ੍ਹ ਦਾ ਦਿਨ ਵੀ ਪਰਮਾਤਮਾ ਕਰੇ ਮੇਰਾ ਵੀ ਤੇ ਸਾਰੀ ਦੁਨੀਆ ਦਾ ਅੱਛਾ ਹੀ ਹੋਵੇ।
ਅੱਛਾ, ਜਦੋਂ ਆਪਾਂ ਨੇ ਪਹਿਲਾਂ ਇੰਟਰਵਿਊ ਕਰੀ ਸੀਗੀ ਸਦੀਕ ਸਾਹਿਬ, ਤਾਂ ਤੁਸੀਂ ਕਿਹਾ ਸੀ ਕਿ ਨਾ ਤਾਂ ਮੈਂ ਐਮਐਲਏ ਦੀ ਟਿਕਟ ਮੰਗੀ ਹੈ ਤੇ ਨਾ ਹੀ ਮੈਂ ਐਮਪੀ ਦੀ ਮੰਗੀ, ਮੈਨੂੰ ਟਿਕਟ ਘਰ ਆਈ ਹੈ।
ਜੀ।
ਇਹ ਸੱਚ ਹੈ ਨਾ?
ਬਿਲਕੁਲ ਸੱਚ ਹੈ ਜੀ।
ਪਰ ਇਸ ਵਾਰ ਦਿੱਲੀ ਵੀ ਗਏ ਹੋ, ਦਿੱਲੀ ਡੇਰੇ ਵੀ ਲਾਏ ਨੇ, ਪਰ ਟਿਕਟ ਫਿਰ ਵੀ ਨਹੀਂ ਮਿਲੀ। ਇਹੋ ਜਿਹਾ ਕੀ ਗੁਨਾਹ ਕਰਤਾ ਕਿ ਪਾਰਟੀ ਨੂੰ ਐਡੇ ਵੱਡੇ ਚਿਹਰੇ ਨੂੰ ਇਗਨੋਰ ਕਰਕੇ ਜਿਹੜਾ ਕਿਸੇ ਹੋਰ ਨੂੰ ਟਿਕਟ ਦਿੱਤਾ ਗਿਆ?
ਇਹਦੇ ਵਿੱਚ ਮੈਂ ਕੁਛ ਨਹੀਂ ਕਹਿ ਸਕਦਾ। ਮੈਂ ਦਿੱਲੀ ਤਾਂ ਗਿਆ ਸੀਗਾ ਵੀ ਜੇ ਮੈਨੂੰ ਹੋਰ ਮੌਕਾ ਮਿਲਦਾ, ਹੁਣ ਮੈਨੂੰ ਪੰਜ ਸਾਲ ਦਾ ਤਜਰਬਾ ਵੀ ਹੋ ਗਿਆ ਸੀਗਾ ਹੈ ਜੀ, ਵੀ ਪਾਰਲੀਮੈਂਟ 'ਚ ਕੀ ਬੋਲਣਾ, ਕਿਵੇਂ ਬੋਲਣਾ, ਤੇ ਸੇਵਾ ਕਰਨ ਦਾ ਹੋਰ ਵੀ ਮਤਲਬ ਤਾਕਤ ਆ ਗਈ ਸੀ, ਐਨਰਜੀ ਆ ਗਈ ਸੀਗੀ ਵੀ ਯਾਰ ਹੁਣ ਐਂ ਕਰੀਦਾ ਹੁੰਦਾ। ਤਾਂ ਮੈਂ ਦਿੱਲੀ ਗਿਆ ਸੀਗਾ। ਜਿਹੜੀ ਟਿਕਟ ਨਹੀਂ ਮਿਲੀ, ਇਹ ਹਾਈ ਕਮਾਂਡ ਦੀ ਮਰਜ਼ੀ ਹੈ, ਉਹਨਾਂ ਨੇ ਕੀ ਸੋਚਿਆ, ਕੀ ਸਰਵੇ ਕਰਵਾਇਆ, ਕੀ ਮੇਰਾ ਰਿਪੋਰਟ ਕਾਰਡ ਸੀਗਾ, ਉਹਨਾਂ ਨੇ ਕੀ ਦੇਖਿਆ ਕੀ ਨਹੀਂ ਦੇਖਿਆ, ਇਹ ਉਹੀ ਜਾਣਦੇ ਨੇ, ਮੈਂ ਨਹੀਂ ਜਾਣਦਾ।
ਕੁਐਸਚਨ ਕੀਤਾ ਕੋਈ, ਕਿੰਤੂ ਪਰੰਤੂ ਕੀਤਾ?
ਕਿੰਤੂ ਪਰੰਤੂ ਇਹੀ ਸੀਗਾ ਬਈ ਜੀ ਤੁਸੀਂ ਜੇ ਮੈਨੂੰ ਕਹੋ, ਮੈਨੂੰ ਦੱਸੋ ਵੀ ਮੇਰਾ ਕੀ ਕਸੂਰ ਹੈ, ਹੂੰ ਤਾਂ ਕਮ ਸੇ ਕਮ ਮੈਨੂੰ ਤਸੱਲੀ ਹੋ ਜਾਊਗੀ, ਜਾਂ ਜੇ ਤੁਸੀਂ ਮੈਨੂੰ ਤਿੰਨ ਚਾਰ ਮਹੀਨੇ ਪਹਿਲਾਂ ਦੱਸ ਦਿੰਦੇ, ਮੈਂ ਆਪਣੇ ਆਪ ਹੀ ਸਰੈਂਡਰ ਕਰ ਜਾਂਦਾ ਹੈ ਜੀ, ਤੇ ਮੈਂ ਕਹਿੰਦਾ ਮੈਂ ਨਹੀਂ ਲੜਨਾ, ਤੇ ਮੈਨੂੰ ਮੈਨੂੰ ਦਿੱਲੀ ਆਉਣ ਦੀ ਕੋਈ ਲੋੜ ਨਹੀਂ ਸੀ। ਮੈਂ ਇਹੋ ਜਿਹਾ ਬੰਦਾ ਨਹੀਂ ਆ। ਜੇ ਮੇਰਾ ਹਾਈ ਕਮਾਂਡ ਮੈਨੂੰ ਕਹਿੰਦਾ ਆਹ ਕੰਮ ਨਹੀਂ ਕਰਨਾ, ਤੇ ਮੈਂ ਉਸੇ ਵੇਲੇ ਕਹਿੰਦਾ ਠੀਕ ਹੈ ਜੀ, ਮੈਂ ਆਪ ਹੀ ਅਨਾਉਂਸ ਕਰ ਦਿੰਦਾ ਵੀ ਮੈਂ ਨਹੀਂ ਲੜਦਾ। ਪਰ ਐਸਾ ਕਿਸੇ ਨੇ ਦੱਸਿਆ ਨਹੀਂ ਹੈਗਾ।
ਤੁਹਾਡਾ ਕਸੂਰ ਦੱਸਿਆ ਨਹੀਂ ਕਿਸੇ ਨੇ?
ਨਹੀਂ, ਕਸੂਰ ਕੋਈ ਨਹੀਂ ਦੱਸਿਆ। ਇਹ ਦੱਸਿਆ ਬਈ ਤੁਸੀਂ ਵਿਨਰ ਨਹੀਂ ਹੋ, ਵਿਨਿੰਗ ਨਹੀਂ ਹੋ ਤੁਸੀਂ।
ਅੱਛਾ, ਤੁਹਾਡੀ ਮਤਲਬ ਵਿਨੇਬਿਲਟੀ ਚੈੱਕ ਕੀਤੀ ਗਈ ਹੈ ਕਿ ਤੁਸੀਂ ਜਿੱਤ ਨਹੀਂ ਰਹੇ ਹੋ।
ਹੁਣ ਮੈਨੂੰ ਨਹੀਂ ਪਤਾ ਕਿਹਨੇ ਚੈੱਕ ਕੀਤੀ ਹੈ, ਹੈ ਜੀ, ਜਾਂ ਜਿਨ੍ਹਾਂ ਕੋਲੇ ਕਿਹਨਾਂ ਕੋਲੇ ਚੈੱਕ ਕੀਤੀ ਹੈ, ਕਿਉਂਕਿ ਜਿੱਥੇ ਤੁਹਾਡੇ ਦਸ ਦੋਸਤ ਨੇ ਉੱਥੇ ਤੁਹਾਡੇ ਦਸ ਦੁਸ਼ਮਣ ਵੀ ਹੈਗੇ ਨੇ।
ਹੂੰ ਹਾਂ,
ਹੂੰ ਇਹ ਤਾਂ ਦੁਨੀਆ 'ਚ ਆਉਂਦਾ ਚੱਲਦਾ ਹੀ ਰਿਹਾ। ਇਸ ਕਰਕੇ ਮੈਂ ਸਮਝਦਾ ਕੁਝ ਲੋਕਾਂ ਨੇ ਮੇਰੇ ਖਿਲਾਫ ਲਿਖ ਕੇ ਦਿੱਤਾ ਹੋਊਗਾ, ਇਸੇ ਕਰਕੇ ਮੈਨੂੰ ਹਾਈ ਕਮਾਂਡ ਨੇ ਮੇਰੀ ਟਿਕਟ ਕੱਟੀ ਹੈ।